ਕਿੰਨੇ ਜੀ ਪਰਲੀਓ ਕਰਦਾ ਨਹੀਂ ਜਦੋਂ ਤਾਂ ਜਨਿਆ ਮੇਰੇ ਤਾਂ ਹੋਣੀ ਕਿੰਨੇ ਵੀ ਜਿਆਦਾ ਹੁੰਦਾ ਰਿਹਾ ਬਾਸ ਕੰਮ ਤਾਂ ਬੰਬੀ ਰਹੂ ਮਰਜੀ ਲਿਆਵਾ ਜਿੱਥੋਂ ਮਰਜੀ ਲਿਆਵਾ ਸਰਕਾਰ ਦੇ ਨਾਲ ਬੇਨਤੀ ਕਰਾਂ ਮંત્રી ਸਾਹਿਬ ਦੇ ਨਾਲ ਬੇਨਤੀ ਕਰਾਂ ਕੀ ਇੰਸਾਨਾਂ ਦੇ ਨਾਲ ਬੇਨਤੀ ਕਰਕੇ ਜਿਹੜੇ ਤੁਹਾਡੇ ਪਿੰਡਾਂ ਦੇ ਕੰਮ ਖੋਲ ਆਏ ਕਿਹੜੇ ਥਾਣੇ 'ਚ ਬੈਠਾ ਉਹ ਮੈਨੂੰ ਕਹਿ ਰਿਹਾ ਮੇਰੀ ਜਨਮ ਆਈ ਨਹੀਂ ਐ ਮੈਂ ਜਦੋਂ ਐਸਐਚਓ ਸਾਹਿਬ ਨੂੰ ਗੱਲ ਕੀਤੀ ਕਿ ਮੈਂ ਉਹਨਾਂ ਦਾ ਕੋਈ ਮਿਲ ਨਹੀਂ ਆ ਪਿੰਡ ਦਾ ਸਰਪੰਚ ਆ ਵੈਸੇ ਮੈਂ ਲਿਸਟ ਦੇ ਕੇ ਚਲੇ ਗਿਆ ਕਰ 15 ਜੁਨਵਰੀ ਦੇ ਹਫ਼ਤੇ ਬਾਅਦ ਥਾਣੇ 'ਚ ਆਪਣੇ ਪਿੰਡ ਦੇ ਉੰਦਰੀ ਗੀਨਟੋ ਆਪਣੀ ਪਿੰਡ ਦੇ ਜਿਹੜੇ ਮਾੜੇ ਬੰਦੇ ਮਾੜੇ ਅੰਸਲ ਉਹਨਾਂ ਬਾਰੇ ਦੱਸੋ ਇਹ ਘੜੇ ਪਿੰਡ ਤੋਂ ਮਾੜੀ ਅੰਸਲ ਇਹਨਾਂ ਬਾਰੇ ਦੱਸੋ 15 ਦਿਨਾਂ ਬਾਅਦ ਸ਼ਨੀਵਾਰ ਦੇ ਜਨਵਾਰ ਮੀਟਿੰਗ ਲੱਗੂ ਕਿਉਂਕਿ ਸ਼ਨੀਵਾਰ ਦੇ ਜਨਵਾਰ ਕਿਤੇ ਕਿਸ ਨੇ ਹਫਸਲੇ ਕਿਤੇ ਐਸਐਟਓ ਸਾਹਿਬਾਂ ਅੰਦੇ ਜਾਣਾ ਉਹ ਆਪਣੇ ਕੋਲ ਚੁਣੀ ਜਾਣਾ ਇਹ ਜੀ ਠੀਕ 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 ਡਿਪਲੀਕਾ ਠੀਕ ਠੀਕ ਜਿਹਨਾਂ ਪ੍ਰਧਾਨ ਵਿਆਹ Rudang serta amat paksa yang berhati-hati kepada ਅੱਜ ਫਲਾਕ ਪਟਿਕਟੀਆਂ ਦੇ ਪੰਚਾਇਤਾਂ ਦੀ ਮੀਟਿੰਗ ਸਰਦੀ ਦੀ ਹੋਵੇਗਾ। 11 ਪੰਜ। ਅੱਜ ਜੀ ਫਤਿਹਗੜ੍ਹ ਚੂੜੀਆਂ ਥਾਣੇ ਦੇ ਅੰਦਰ ਆਉਂਦੇ ਪਿੰਡ 37। 37 ਪਿੰਡਾਂ ਦੇ ਸਰਪੰਚਾਂ ਨੂੰ ਸਾਡੇ ਸਤਿਕਾਰਯੋਗ ਭਰਾਵਾਂ ਨੂੰ ਮੋਤਬਾਰਾਂ ਨੂੰ ਅੱਜ ਐਸਐਚਓ ਸਾਡਾ ਵੀਰ ਪ੍ਰਭਜੋਤ ਡਿਪਟੀ ਸਾਹਿਬ ਵਿਪਨ ਕੁਮਾਰ ਜੀ ਸਬ ਡਿਵੀਜ਼ਨ ਫਤਿਹਗੜ੍ਹ ਚੂੜੀਆਂ ਦੇ ਡਿਪਟੀ ਨੇ। ਇਹਨਾਂ ਦੇ ਨਾਲ ਮੀਟਿੰਗ ਕਰਨ ਦਾ ਸਾਡਾ ਮਕਸਦ ਹੈ ਇੱਕ ਤੇ ਸਭ ਤੋਂ ਪਹਿਲਾਂ ਜੋਧ ਨਸ਼ਿਆਂ ਦੇ ਵਿਰੁੱਧ ਜੋ ਇੱਕ ਮੇਮ ਚੱਲ ਰਹੀ ਹੈ ਹਰ ਇੱਕ ਪਿੰਡ ਦੇ ਵਿੱਚ ਜਾ ਕੇ ਅਸੀਂ ਲੋਕਾਂ ਨੂੰ ਅਨਵੇਸ਼ ਕੀਤਾ ਲੋਕਾਂ ਨੂੰ ਇੱਕ ਮੈਸੇਜ ਲਾਇਆ ਜੋ ਭਗਵਾਨ ਤੁਮਨਜੀ ਦਾ ਮੈਸੇਜ ਸੀ ਕਿ ਪਿੰਡਾਂ ਦੇ ਵਿੱਚੋਂ ਜਿਹੜੇ ਨਸ਼ੇ ਕਰਦੇ ਉਹਨਾਂ ਬਾਰੇ ਦੱਸੋ ਪਰ ਜਿਹੜੇ ਨਸ਼ਾ ਵੇਚਦੇ ਉਹਨਾਂ ਨੂੰ ਫੜਾਓ ਰੇਣਾ ਸਰਪੰਚਾਂ ਨੇ ਸਾਡੇ ਸਰਪੰਚ ਭਰਾਵਾਂ ਨੇ ਮੋਤਵਾਰਾਂ ਨੇ ਬਹੁਤ ਸਾਥ ਦਿੱਤਾ ਪਿੰਡ ਵਾਸੀਆਂ ਨੇ ਬਹੁਤ ਸਾਥ ਦਿੱਤਾ ਅੱਜ ਇਸੇ ਵੇਸੇ ਦੇ ਉੱਤੇ ਮੀਟਿੰਗ ਕੀਤੀ ਗਈ ਹੈ ਵੀ ਹੋਰ ਵੀ ਜੇ ਪਿੰਡਾਂ ਦੇ ਵਿੱਚ ਕੋਈ ਏਕਾ ਦੁਕਾ ਹੈਗਾ ਉਹਦੇ ਬਾਰੇ ਵੀ ਸਾਨੂੰ ਜੋ ਤਰੀਕਾ ਇਹਨਾਂ ਨੂੰ ਸਹੀ ਲੱਗਦਾ ਉਸ ਤਰੀਕੇ ਦੇ ਨਾਲ ਦੱਸੋ ਪਰ ਪਿੰਡਾਂ ਦੀਆਂ ਕਾਰਗੁਜ਼ਾਰੀਆਂ ਜਿਹੜੇ ਪਿੰਡਾਂ ਦੇ ਪੰਚਾਇਤਾਂ ਦੇ ਕੰਮ ਨੇ ਨਾਲ ਹੀ ਪਿੰਡਾਂ ਦੇ ਪੰਚਾਇਤ ਸੈਕਟਰੀਆਂ ਨੂੰ ਬੁਲਾਇਆ ਗਿਆ ਮਨਰੇਗਾ ਸੈਕਟਰੀ ਨੂੰ ਬੁਲਾਇਆ ਗਿਆ ਜਿਹੜੀ ਵੀ ਪਿੰਡਾਂ ਦੀ ਕੋਈ ਡਿਮਾਂਡ ਹੈ ਪਿੰਡਾਂ ਦੇ ਵਿੱਚ ਕਾਫੀ ਜਿੰਨਾ ਤੱਕ ਮੈਨੂੰ ਪਤਾ ਹੈ ਪਿੰਡਾਂ ਦੇ ਵਿੱਚ ਤਕਰੀਬਨ ਕਈ ਪਿੰਡਾਂ ਦੇ ਵਿੱਚ 50-50 ਲੱਖ ਦਾ ਵੀ ਕੰਮ ਹੋ ਚੁੱਕਾ ਹੈ ਕਈ ਪਿੰਡਾਂ ਦੇ ਵਿੱਚ ਕਾਫੀ ਵੱਡਾ ਬਜਟ ਸਰਕਾਰ ਵੱਲੋਂ ਲੱਗ ਚੁੱਕਾ ਹੈ ਔਰ ਮੈਂ ਸਾਰੇ ਹੀ ਸਰਪੰਚਾਂ ਨੂੰ ਹਲਕੇ ਦੇ ਸਰਪੰਚਾਂ ਨੂੰ ਬੇਨਤੀ ਕਰਨਾ ਚਾਹੁੰਨਾ ਕਿ ਜਿਹੜੇ ਵੀ ਉਹਨਾਂ ਦੀ ਡਿਮਾਂਡ ਹੈ ਉਸ ਡਿਮਾਂਡ ਨੂੰ ਆਪਣੇ ਲੈਟਰਪੈਡ ਤੇ ਜਾਂ ਇੱਕ ਐਪਲੀਕੇਸ਼ਨ ਦੇ ਤੌਰ ਤੇ ਉਹਦਾ ਪਰਫਾਰਮਾ ਪੰਚਾਇਤ ਅਫਸਰ ਨੇ ਸਾਡੇ ਭਰਾ ਪ੍ਰਦੀਪ ਸਿੰਘ ਉਹਨਾਂ ਨੂੰ ਮੈਂ ਕਹਿ ਦਿੰਦਾ ਵੀ ਉਹਦਾ ਇੱਕ ਪਰਫਾਰਮਾ ਬਣਾ ਕੇ ਦੇਣ ਇੱਕ ਪਲੇਟਫਾਰਮ ਜੋ ਬਣਦਾ ਹੈ ਜਿਹੜੇ ਤਰੀਕੇ ਦੇ ਨਾਲਸੀਂ ਸਰਕਾਰ ਕੋਲੋਂ ਡਿਮਾਂਡ ਬਣਾ ਸਕਦੇ ਆ ਡਿਮਾਂਡ ਬਣਾ ਕੇ ਵੀਡੀਓ ਦਫ਼ਤਰ ਦੇ ਵਿੱਚ ਦੇਣ ਵੀਡੀਓ ਦਫ਼ਤਰ ਤੋਂ ਡਿਮਾਂਡ ਡੀਡੀਪੀਓ ਸਾਹਿਬ ਨੂੰ ਐਡੀਸੀ ਸਾਹਿਬ ਨੂੰ ਦੀ ਸਿਸਾਬ ਨੂੰ ਔਰ ਮੈਂ ਆਪਣੇ ਲੈਟਰ ਪੈਡ ਤੇ ਲਿਖ ਕੇ ਮੰਤਰੀ ਸਵਾਭ ਨੂੰ ਅਸੀਂ ਡਿਮਾਂਡ ਭੇਜਾਂਗੇ ਕਿ ਕਿਹੜੇ ਪਿੰਡ ਦੇ ਵਿੱਚ ਸਾਡੇ ਸੱਪੜ ਦਾ ਕੰਮ ਹੋਣ ਵਾਲਾ ਕਿਹੜੇ ਪਿੰਡ ਦੇ ਵਿੱਚ ਸਾਡੀ ਕਿਹੜੀ ਗਲੀ ਬਣਨ ਵਾਲੀ ਆ ਕਿਹੜੇ ਪਿੰਡ ਦੇ ਵਿੱਚ ਸਾਡੇ ਨਾਲੇ ਬਣਨ ਵਾਲੇ ਆ ਕਿਹੜੇ ਪਿੰਡਾਂ ਦੇ ਵਿੱਚ ਕੀ ਹੋਣ ਵਾਲਾ ਉਸ ਡਿਮਾਂਡ ਨੂੰ ਅਸੀਂ ਸਰਕਾਰ ਜੇ ਕੇ ਪੇਚ ਕਰਾਂਗੇ ਤਾਂ ਜੋ ਸਰਕਾਰ ਛੇਤੀ ਤੋਂ ਛੇਤੀ ਸਾਡੇ ਜਿਹੜੇ ਵਿਕਾਸ ਕਾਰਜ ਹੋਣੇ ਨੇ ਉਹਨਾਂ ਵਿਕਾਸ ਕਾਰਜਾਂ ਦਾ ਫੰਡ ਦੇਵੇ ਮੇਰੀ ਦੁਬਾਰਾ ਮੇਰੀ ਦੁਬਾਰਾ ਸਾਰੇ ਹਲਕੇ ਦੇ ਸਰਪੰਚਾਂ ਨੂੰ ਔਰ ਜਿੰਨੇ ਵੀ ਸਾਡੇ ਮੋਤਵਾਰ ਸੱਜਣੇ ਨੇ ਸੱਜਣ ਨੇ ਸਾਡੇ ਮੈਂਬਰ ਸਭਾ ਦੇ ਉਹਨਾਂ ਨੂੰ ਬੇਨਤੀ ਆ ਇੱਕ ਐਪਲੀਕੇਸ਼ਨ ਦੇ ਰਾਹੀਂ ਆਪਣੇ ਲੈਟਰਪੈਡ ਦੇ ਰਾਹੀਂ ਆਪਣੇ ਪਿੰਡ ਦੀ ਡਿਮਾਂਡ ਬਣਾਓ ਪਿੰਡ ਦੇ ਵਿੱਚ ਕਿਹੜੇ ਕਿਹੜੇ ਕੰਮ ਹੋਣ ਵਾਲੇ ਨੇ ਉਹਦੀ ਮੰਤੀ ਗਿਣਤੀ ਮੰਤੀ ਜੇ ਗਲੀ ਦਾ ਕੰਮ ਹੈ ਉਹਦੀ ਮੰਤੀ ਔਰ ਕਿੰਨਾ ਬਜਟ ਉੱਤੇ ਲੱਗਣਾ ਉਹਦੀ ਡਿਮਾਂਡ ਬਣਾ ਕੇ ਦਿਓ ਤਾਂ ਜੋ ਅਸੀਂ ਪੂਰੇ ਬਲਾਕ ਦੀ ਫਤਗੜ ਚੂੜੀਆਂ ਦੀ ਡਿਮਾਂਡ ਬਣਾ ਕੇ ਪੂਰੀ ਹਲਕੇ ਫਤਗੜ ਚੂੜੀਆਂ ਦੀ ਬਣਾ ਡਿਮਾਂਡ ਬਣਾ ਕੇ ਅਸੀਂ ਸਤਕਾਰਯੋਗ ਮੰਤਰੀ ਸਾਹਿਬ ਨੂੰ ਦਈਏ ਤਾਂ ਜੋ ਸਾਡੇ ਹਲਕੇ ਦੇ ਵਿੱਚ ਜਿਹੜੇ ਫੰਡਾਂ ਦੀ ਲੋੜ ਹੈ ਉਹ ਫੰਡ ਜਲਦੀ ਜਲਦੀ ਆਉਣ ਜਿਹੜੇ ਸਾਡੇ ਪਿੰਡ ਵਾਸੀਆਂ ਦੀ ਜਿਹੜੇ ਪਿੰਡ ਦੇ ਲੋਕਾਂ ਦੀ ਮੰਗ ਹੈ ਉਹਨਾਂ ਨੂੰ ਜਲਦੀ ਜਲਦੀ ਸਹੀ ਪੂਰੇ ਕਰ ਸਕੀ ਜੂਰੀਆ ਖਾਤ ਦੇ ਟਿਕਲੇ ਲੱਗਿਆ ਜੀ ਸਾਲ ਪਰਿਖਿਆ ਜੂਰੀਆ ਦਾ ਜਾਇਦ ਅੱਜ ਵੀ ਸ਼ਾਇਦ ਅਜੇ ਲੱਗ ਰਹੀ ਹੈ ਟ੍ਰੇਨ ਅੱਜ ਪਹੁੰਚ ਰਹੀ ਹੈ ਇੱਕ ਦੋ ਦਿਨਾਂ ਦੇ ਵਿੱਚ ਇਹ ਮਸਲਾ ਹੱਲ ਹੋ ਜੇ ਅੱਜ ਵੀ ਮੇਰੀ ਸਵੇਰੇ ਵੀ ਗੱਲ ਹੋਈ ਹੈ ਅੱਜ ਉਹਨਾਂ ਨੇ ਮੈਨੂੰ ਸਵਾਰਥਨ ਦਿੱਤਾ ਸੀ ਕਿ ਅੱਜ ਬਟਾਲੇ ਜਿਹੜੀ ਟ੍ਰੇਨ ਰੈਕ ਲੱਗ ਰਿਆ ਵਾ ਇੱਕ ਦੋ ਦਿਨਾਂ ਦੇ ਵਿੱਚ ਜਿਹੜਾ ਮਸਲਾ ਥੋੜੀ ਦਿੱਕਤ ਆਈ ਹੈ ਪਰੇਸ਼ਾਨੀ ਆਈ ਹੈ ਇੱਕ ਦੋ ਦਿਨ ਦੇ ਵਿੱਚ ਵਿੱਚ ਹੱਲ ਹੋ ਜੇਗੀ ਕਿਉਂਕਿ ਲੈਂਡ ਪੁਲਿੰਗ ਸਵਾਲ ਸੀ ਦੀ ਕਿਸਾਨ ਵਿਰੋਧ ਕਰ ਰਹੇ ਨੇ ਦੇਖੋ ਜਿਉਂ ਸੀਐਮ ਸਾਹਿਬ ਦੇ ਲੈਵਲ ਦਾ ਵਾ ਮੀਟਿੰਗ ਚੱਲ ਰਹੀ ਹੈ ਉਹਨਾਂ ਦੀ ਸ਼ਾਇਦ ਇੱਕ ਦੋ ਦਿਨ ਦੇ ਵਿੱਚ ਮੀਟਿੰਗ ਤੈਅ ਹੋਈ ਆ ਉਹ ਮੀਟਿੰਗ ਦੇ ਵਿੱਚ ਕੀ ਫੈਸਲਾ ਹੁੰਦਾ ਕੀ ਨਿਕਲ ਕੇ ਆਉਂਦਾ ਜੋ ਵੀ ਕਰਨਗੇ ਕਿਸਾਨਾਂ ਦੇ ਹੱਕਾਂ ਲਈ ਕਰਨਗੇ ਜੋ ਵੀ ਕਰਨਗੇ ਪੰਜਾਬੀਆਂ ਦੇ ਹੱਕਾਂ ਲਈ ਕਰਨਗੇ ਬੜੇ ਬੜੇ ਪੜਾਈ ਇਹਨਾਂ ਨੇ ਜ਼ਰਪੰਨ ਅੱਜ ਅੱਜ ਪੰਚਾਇਤ ਪੰਚਾਇਤ ਦੀ ਨਸ਼ਾ ਯੂਟਿਊਬ ਤੇ ਗੱਲ ਆਇਆ ਯੂਟਿਊਬ ਤੇ ਸਾਹਿਬ ਬੋਲ ਰਹੇ ਨੇ ਮੀਟਿੰਗ ਹੋਇਆ ਕੀ ਵਿਚਾਰ ਆਗੇ ਮੈਂ ਮਾਨਜੂਨ ਪੰਨੂਪਾ ਜੀ ਦਾ ਬਹੁਤ ਧੰਨਵਾਦ ਕਰਦਾ ਕਿ ਉਹ ਸਾਡੇ ਜਿਹੜੀ ਜੰਗ ਲੱਗੀ ਹੈ ਜੁੱਦ ਨਸ਼ੇ ਵਰ ਤੋਂ ਸਾਡੇ ਨਾਲ ਸ਼ਾਮਲ ਹੋਏ ਨੇ ਤੇ ਪੂਰਾ ਸਹਿਯੋਗ ਦੇ ਰਹੇ ਨੇ ਜਿਹੜੀ ਜੰਗ ਵਿੱਚ ਸਾਰੇ ਮੋਤਵਰ ਬੰਦੇ ਵੀ ਜਿੰਨੇ ਇਕੱਠੇ ਹੋਏ ਨੇ ਵਿਚਾਰ ਰਚਾਉਂਦੇ ਹੋਏ ਕਿ ਕਿੰਨਾ ਕੁ ਹੋਰ ਸੁਧਾਰ ਕਰਨ ਵਾਲਾ ਹੈ ਸੁਧਾਰ ਅੱਗੇ ਵੀ ਬਹੁਤ ਪੰਜਾਬ ਪੁਲਿਸ ਪੂਰੀ ਪੱਪਾਪਾਰ ਹੋਈ ਹੈ ਤੇ ਕਾਫੀ ਸੁਧਾਰ ਹੋ ਚੁੱਕਿਆ ਹੈ ਹੋਰ ਵੀ ਆਪਣੇ ਸੱਜਣ ਮੋਤਵਰ ਬੰਦਿਆਂ ਕੋਲ ਫੀਡਬੈਕ ਲਈ ਹੈ ਕਿ ਕਿਸ ਲੈਵਲ ਦਾ ਹੋਰ ਸੁਧਾਰ ਚਾਹੁੰਦੇ ਨੇ ਲੋਕਾਂ ਦਾ ਫੀਡਬੈਕ ਬਹੁਤ ਵਧੀਆ ਰਿਹਾ ਹੈ ਚੰਗਾ ਰਿਹਾ ਉਸ ਦੀ ਪ੍ਰਸ਼ੰਸਾ ਵੀ ਕੀਤੀ ਦੂਸਰੇ ਪ੍ਰਸ਼ੰਸਾ ਵੀ ਕੀਤੀ ਤੇ ਹੋਰ ਵੀ ਜਿਹੜੇ ਕੰਮ ਹੋਣ ਵਾਲੇ ਆ ਉਹ ਵੀ ਬਹੁਤ ਜਲਦ ਪੂਰੇ ਹੋ ਜਾਣਗੇ ਸਾਰੇ ਜਿਹੜਾ ਜੇਲ ਹੋ ਚੁੱਕੇ ਨੇ ਜਿਹੜੇ ਹੁਣ ਜ਼ਮਾਨਤ ਤੇ ਬਾਹਰ ਆਏ ਉਹਨਾਂ ਤੇ ਸਰਵੀਲੈਂਸ ਰੱਖੀ ਜਾ ਰਹੀ ਹੈ ਜਿਹੜਾ ਇੱਕ ਇੱਕ ਦੋ ਘਰ ਰਹਿ ਗਿਆ ਉਹਨੂੰ ਵੀ ਜੇਲ ਅੰਦਰ ਕੀਤਾ ਜਾਵੇ ਇੱਕ ਸਾਰ ਅਸੀਂ ਦੇਖਦੇ ਆ ਜਿਵੇਂ ਗੱਡੀਆਂ ਹੋ ਗਿਆ ਬੁਲਟ ਹੋ ਗਿਆ ਉਹਦੇ ਪਟਾਕੇ ਵੱਜ ਰਹੇ ਨੇ ਅੱਜ ਵੀ ਉਹ ਲੋਕ ਟੈਪ ਚੱਲ ਰਹੇ ਉਹਨਾਂ ਨੂੰ ਰੋਕਿਆ ਜਾਵੇ ਉਹਨਾਂ ਦੇ ਕਾਗਜ਼ਾਟ ਚੱਕ ਜਿੱਤੇ ਜਾਣ ਕੋਈ ਇੱਥੇ ਗੁੱਸਾ ਵੀ ਤੁਹਾਨੂੰ ਕਰਨਾ ਸਾਡੀ ਟਾਈਮ ਟੂ ਟਾਈਮ ਨਾਕਾਬੰਦੀ ਚੱਲਦੀ ਰਹਿੰਦੀ ਹੈ ਪਰ ਫਿਰ ਵੀ ਅਸੀਂ ਪਬਲਿਕ ਨੂੰ ਗੁਜਾਰਿਸ਼ ਕਰਦੇ ਹਾਂ ਕਿ ਜੇ ਕੋਈ ਬੁਲਟ ਇਹੋ ਜਿਹਾ ਪਟਾਕਾ ਮਾਰਦਾ ਹੋਵੇ ਕਾਈਂਡਲੀ ਨੰਬਰ ਸਾਨੂੰ ਦਿਆ ਦਿਓ ਜਿਹੜਾ ਵੀ ਨੰਬਰ ਉਹਦਾ ਮੋਟਰਸਾਈਕਲ ਚੈੱਕ ਕਰਕੇ ਜੇ ਪਟਾਕੇ ਮਾਰਦਾ ਹੋਵੇ ਕਾਨੂੰਨ ਦੇ ਮੁਤਾਬਕ ਕਾਰਵਾਈ ਕੀਤੀ ਜਾਵੇ